ਕਹਾਣੀ ਮਾਂ ਦੇ ਹੱਥਾਂ ਦੀ ਰੋਟੀ। ਇੱਕ ਛੋਟੇ ਪਿੰਡ ਦਾ ਮੁੰਡਾ ਗੁਰਪ੍ਰੀਤ ਆਪਣੀ ਮਾਂ ਦੇ ਨਾਲ ਰਹਿੰਦਾ ਸੀ। ਮਾਂ ਗਰੀਬ ਸੀ, ਪਰ ਹਰ ਰੋਜ਼ ਪਿਆਰ ਨਾਲ ਪੁੱਤਰ ਲਈ ਰੋਟੀ ਬਣਾਉਂਦੀ ਸੀ। ਗੁਰਪ੍ਰੀਤ ਹਮੇਸ਼ਾ ਕਹਿੰਦਾ, "ਮਾਂ, ਮੈਂ ਵੱਡਾ ਹੋ ਕੇ ਬਹੁਤ ਪੈਸੇ ਕਮਾਊਂਗਾ, ਫਿਰ ਤੈਨੂੰ ਕੰਮ ਨਹੀਂ ਕਰਨਾ ਪਵੇਗਾ।" ਸਮਾਂ ਬੀਤਦਾ ਗਿਆ। ਗੁਰਪ੍ਰੀਤ ਸ਼ਹਿਰ ਚਲਾ ਗਿਆ। ਉੱਥੇ ਨੌਕਰੀ ਲੈ ਲਈ, ਪੈਸੇ ਕਮਾਉਣ ਲੱਗ ਪਿਆ। ਪਹਿਲੇ ਕੁਝ ਮਹੀਨੇ ਮਾਂ ਨਾਲ ਗੱਲ ਕਰਦਾ ਸੀ, ਫਿਰ ਹੌਲੀ-ਹੌਲੀ ਵਿਅਸਤ ਹੋ ਗਿਆ। ਇੱਕ ਦਿਨ ਉਸ ਨੂੰ ਖ਼ਬਰ ਮਿਲੀ, ਮਾਂ ਬਿਮਾਰ ਹੈ। ਉਹ ਤੁਰਿਆ ਪਿੰਡ ਵੱਲ। ਘਰ ਪਹੁੰਚਿਆ ਤਾਂ ਮਾਂ ਚੁੱਲ੍ਹੇ ਕੋਲ ਬੈਠੀ ਹੌਲੀ-ਹੌਲੀ ਰੋਟੀ ਪਕਾ ਰਹੀ ਸੀ। ਉਸ ਨੇ ਕਿਹਾ, "ਮਾਂ, ਤੈਨੂੰ ਕਿੰਨਾ ਕਿਹਾ ਸੀ, ਆਰਾਮ ਕਰ, ਮੈਂ ਤੇਰੇ ਲਈ ਸਭ ਕੁਝ ਲਿਆਉਂਦਾ ਹਾਂ।" ਮਾਂ ਹੌਲੀ ਜਿਹੀ ਮੁਸਕਰਾਈ ਤੇ ਕਹਿੰਦੀ, "ਬੇਟਾ, ਤੇਰੇ ਪੈਸੇ ਮੇਰੇ ਲਈ ਰੋਟੀ ਨਹੀਂ ਪਕਾ ਸਕਦੇ। ਮੈਨੂੰ ਤਾਂ ਸਿਰਫ਼ ਤੇਰਾ ਪਿਆਰ ਚਾਹੀਦਾ ਸੀ। ਤੇਰੇ ਬਿਨਾਂ ਹਰ ਸੁਆਦ ਫਿੱਕਾ ਸੀ।" ਇਹ ਸੁਣ ਕੇ ਗੁਰਪ੍ਰੀਤ ਦੀਆਂ ਅੱਖਾਂ ਭਰ ਆਈਆਂ। ਉਸ ਨੂੰ ਸਮਝ ਆ ਗਿਆ ਕਿ ਜ਼ਿੰਦਗੀ ਦਾ ਸਭ ਤੋਂ ਵੱਡਾ ਸੁੱਖ ਮਾਂ ਦਾ ਪਿਆਰ ਹੁੰਦਾ ਹੈ, ਨਾ ਕਿ ਪੈਸਾ। ਸਿੱਖਿਆ: ਪੈਸਾ ਹਰ ਚੀਜ਼ ਖਰੀਦ ਸਕਦਾ ਹੈ, ਪਰ ਮਾਂ ਦਾ ਪਿਆਰ ਨਹੀਂ। ਜਿਹੜਾ ਆਪਣੇ ਮਾਪਿਆਂ ਨੂੰ ਸਮੇਂ 'ਤੇ ਪਿਆਰ ਦਿੰਦਾ ਹੈ, ਉਹੀ ਅਸਲ ਵਿੱਚ ਕਾਮਯਾਬ ਹੁੰਦਾ ਹੈ।